ਆਪਾਂ ਸਭ ਜਾਣਦੇ ਹਾਂ ਕਿ Shiv kumar batalvi 1973 ਦੇ ਵਿੱਚ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਸਨ, ਪਰ ਉਹਨਾਂ ਦਾ ਇੱਕ ਖੱਤ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਨੇ Amrita pritam ਨੂੰ ਲਿਖਿਆ ਸੀ, ਜੋ ਕਿ ਉਦਾਸ ਸੂਰਜ ਸ਼ਿਵ ਕੁਮਾਰ ਕਿਤਾਬ ਦੇ ਵਿੱਚ ਭੂਸ਼ਣ ਧਿਆਨਪੁਰੀ ਹੋਣਾਂ ਅੰਕਿਤ ਕੀਤਾ ਹੈ। ਅੱਜ ਤੁਹਾਡੇ ਨਾਲ ਉਹ ਹੀ ਸਾਂਝਾ ਕਰ ਰਿਹਾ। ਲਿਖਤਮ ਸ਼ਿਵ ਕੁਮਾਰ, ਅੱਗੇ ਮੇਰੀ ਭੈਣ ਅਮਰਤਾ। ਦੀਦੂਆ, 5 ਸਾਲ ਲੰਘ ਗਏ ਨੇ, 1000 ਤੇ 825 ਦਿਨ, ਨਾ ਕੋਈ ਚਿੱਠੀ ਨਾ ਕੋਈ ਪੱਤਰ। ਜਾਪਦਾ ਹੈ ਤੂੰ ਵੀ ਮੈਨੂੰ ਮੋਇਆਂ ਵਿੱਚ ਸ਼ੁਮਾਰ ਕਰ ਲਿਆ ਏ। ਤੈਨੂੰ ਹੱਕ ਹੈ ਜਿਵੇਂ ਜੀ ਆਏ ਸੋਚ, ਪਰ ਜਿਉਂਦੀ ਰਹੋ। ਮੋਇਆਂ ਦੀ ਅਸੀਸ ਕਦੇ ਬਿਰਥੀ ਨਹੀਂ ਜਾਂਦੀ। ਜੀਂਦਾ ਹੁੰਦਾ ਤਾਂ ਤੈਨੂੰ ਮੇਰੀਆਂ ਇਹ ਗੱਲਾਂ ਬਚਕਾਨਾ ਲੱਗਦੀਆਂ, ਤੇਰੇ ਨਾਲੋਂ ਛੋਟਾ ਜੋ ਸਾਂ, ਪਰ ਮਰ ਕੇ ਮੈਂ ਵੱਡਾ ਹੋ ਗਿਆ, ਵੱਡਾ ਸਾਰਾ ਬੱਚਾ। ਦੀਦੀ, ਇੱਥੇ ਦਾਰੂ ਨਹੀਂ ਮਿਲਦੀ, ਨਾ ਸਿਗਰਟਾਂ ਲੱਭਦੀਆਂ ਨੇ, ਨਾ ਕੋਈ ਝਟਕਾ ਕਰਦਾ ਏ, ਨਾ ਕੋਈ ਹਲਾਲ ਕਰਦਾ ਏ। ਪਰ ਇੱਕ ਗੱਲ ਹੈ, ਇੱਥੇ ਓਪਰਾ ਕੋਈ ਨਹੀਂ, ਗਾਲਾਂ ਕੋਈ ਨਹੀਂ ਕੱਢਦਾ, ਅਬਾ ਤਬਾ ਕੋਈ ਨਹੀਂ ਬੋਲਦਾ। ਤੇ ਤੂੰ ਹੈਰਾਨ ਹੋਏਗੀ, ਇੱਥੇ ਕਿਸੇ ਬੋਲੀ ਦਾ ਸਿੱਕਾ ਨਹੀਂ ਚੱਲਦਾ ਜਿਹੜੀਆਂ ਅਸੀਂ ਪੜ੍ਹਦੇ, ਸੁਣਦੇ ਜਾਂ ਬੋਲਦੇ ਹੁੰਦੇ ਸਾਂ। ਨਾ ਕੋਈ ਕਿਸੇ ਦੀ ਰਾਸ਼ਟਰ ਭਾਸ਼ਾ ਹੈ, ਨਾ ਮਾਤ ਭਾਸ਼ਾ। ਪਰ ਮੈਨੂੰ ਲੱਗਦਾ ਹੈ ਜਿਵੇਂ ਸਾਰੇ ਲੋਕ ਪੰਜਾਬੀ ਹੀ ਬੋਲਦੇ ਹੋਣ। ਮੈਨੂੰ ਸਭ ਕੁਝ ਸਮਝ ਆਉਂਦਾ ਹੈ। ਹਾਂ ਸੱਚ ਦੀਦੀ, ਤੂੰ ਅਜੇ ਪੰਜਾਬੀ ਵਿੱਚ ਲਿਖਦੀ ਏਂ? ਅਜੇ ਤੱਕ ਸਾਡੇ ਲੋਕ ਸਮਝਣ ਲੱਗੇ ਕਿ ਨਹੀਂ? ਤੈਨੂੰ ਯਾਦ ਏ ਨਾ, ਮੈਂ ਦੁਖੀ ਦਿਨਾਂ ਵਿੱਚ ਕਈ ਵਾਰ ਫੈਸਲਾ ਕੀਤਾ ਸੀ ਕਿ ਪੰਜਾਬੀ ਵਿੱਚ ਨਹੀਂ ਲਿਖਣਾ, ਪੰਜਾਬੀ ਵਿੱਚ ਲਿਖਣ ਦੀ ਕੋਈ ਕਦਰ ਨਹੀਂ। ਪਰ ਪਤਾ ਨਹੀਂ ਹਰ ਵਾਰ ਆਪਣਾ ਫੈਸਲਾ ਕਿਉਂ ਬਦਲ ਲੈਂਦਾ ਰਿਹਾ। ਇਸੇ ਕਰਕੇ ਕਿ ਅਮਰਤਾ ਵੀ ਤਾਂ ਹੁਣ ਪੰਜਾਬੀ ਵਿੱਚ ਲਿਖੀ ਜਾ ਰਹੀ ਹੈ। ਉਹ ਕਿਹੜਾ ਮੇਰੇ ਤੋਂ ਘੱਟ ਨਿਰਾਸ਼ ਹੈ। ਮਨੀਟਰ ਫੇਲ ਹੋ ਜਾਏ ਤਾਂ ਬਾਕੀ ਦੀ ਸਾਰੀ ਫੇਲ ਜਮਾਤ ਆਪਣੇ ਆਪ ਨੂੰ ਪਾਸ ਹੋਇਆ ਸਮਝਦੀ ਹੈ। ਅਮਰਤਾ ਦੀਦੀ, ਤੈਨੂੰ ਯਾਦ ਹੋਵੇਗਾ, ਇੱਕ ਵਾਰ ਮੈਂ ਤੈਨੂੰ Punjabi Sahit ਦੀ Indra gadhi ਕਿਹਾ ਸੀ। ਇਸੇ ਕਰਕੇ ਸ਼ਾਇਦ ਮੈਂ ਲੂਣਾ ਦਾ ਸਮਰਪਣ ਤੈਨੂੰ ਕਰਨ ਲੱਗਿਆਂ ਭੁਲੇਖੇ ਨਾਲ Indra ਗਾਂਧੀ ਨਾਂ ਲਿਖ ਲਿਆ ਸੀ।
ਇਹੋ ਜਿਹੇ ਭੁਲੇਖਿਆਂ ਨੇ ਹੀ ਮੈਨੂੰ ਸਾਵੀਂ ਪੱਧਰੀ ਜ਼ਿੰਦਗੀ ਜਿਉਣ ਨਹੀਂ ਦਿੱਤੀ। ਅੱਜ ਕੱਲ੍ਹ ਤੁਹਾਡੀ ਦੋਹਾਂ ਦੀ ਸਲਤਨਤ ਦਾ ਕੀ ਹਾਲ ਹੈ? ਸੁਣਿਆ ਏ ਸਾਹਿਤ ਨੂੰ ਡਰਾਈ ਏਰੀਆ ਡਿਕਲੇਅਰ ਕਰਨ ਵਾਲਿਆਂ ਦਾ ਬੋਲਬਾਲਾ ਹੈ। ਪਰ ਮੈਂ ਇੱਥੇ ਬੈਠਾ ਕੀ ਕਰ ਸਕਦਾ? ਦੁਨੀਆ ਦੀਆਂ ਗੱਲਾਂ ਤੁਸੀਂ ਦੁਨੀਆ ਵਾਲੇ ਹੀ ਨਜਿੱਠੋ। ਕਲਮ ਤੁਹਾਡੇ ਕੋਲ ਹੈ, ਇਤਿਹਾਸ ਤੁਹਾਡੇ ਹੱਥ ਹੈ। ਮੈਂ ਤਾਂ ਇੱਕ ਵਾਰੀ ਗਲਤੀ ਨਾਲ ਤਵਾਰੀਖ ਅੱਗੇ ਵਾਸਤਾ ਪਾਇਆ ਸੀ ਕਿ ਉਹ ਇਸ ਧੁੱਪ ਦੇ ਪੀਲੇ ਕਾਗਜ਼ ਤੇ ਦੋ ਹਰਫ ਰਸੀਦੀ ਕਰ ਦੇਵੇ। ਪਰ ਸੁਣਿਆ ਹੈ ਤੂੰ ਸੱਚੀ ਮੁੱਚੀ ਦੇ ਕਾਗਜ਼ਾਂ ਉੱਤੇ ਰਸੀਦੀ ਟਿਕਟ ਜੜ ਦਿੱਤੀ ਏ, ਦਸਤਖਤ ਕਰ ਦਿੱਤੇ ਨੇ, ਤਾਰੀਖ ਪਾ ਦਿੱਤੀ ਏ, ਮੇਰਾ ਕਰਜ਼ ਵੀ ਆਪਣੇ ਸਿਰ ਲੈ ਲਿਆ ਏ। ਝੱਲੀ ਦੀਦੂਆ, ਦੀਦੀ, ਦੀਦੀ ਅੰਬੋ, ਮੇਰੀ ਇਸ ਚਿੱਠੀ ਦੇ ਅੱਖਰਾਂ ਨੂੰ ਕਾਲੇ ਤਿਲੀਅਰ ਬਿਲਕੁਲ ਨਾ ਸਮਝੀਂ। ਉਹ ਤਾਂ ਤੇਰੇ ਕੋਲ ਪਹਿਲਾਂ ਹੀ ਢੇਰ ਸਾਰੇ ਪਏ ਹੋਣਗੇ। ਇਹ ਤਾਂ ਕਬੂਤਰ ਨੇ, ਚਿੱਟੇ, ਬੀਬੇ, ਗੋਗੇ ਮੋਗੇ। ਤੂੰ ਸੋਚਦੀ ਹੋਏਂਗੀ ਇਹ ਲੱਲੂ ਕਿਹੜੇ ਵਹਿਣਾਂ ਵਿੱਚ ਵਹਿ ਗਿਆ ਏ। ਪਰ ਇੱਕ ਗੱਲ ਦੱਸਾਂ, ਬੰਦਾ ਮਰੇ ਤੋਂ ਬੀਵੀ ਬੇਵਾ ਕਿਉਂ ਬਣ ਜਾਂਦੀ ਏ? ਬੇਵਾਹ। ਮੈਨੂੰ ਤੇ ਅਫਸੋਸ ਹੈ ਕਿ ਮੈਂ ਅਰੁਣਾ ਨੂੰ ਬੇਵਾਹ ਕਰਨ ਤੋਂ ਸਿਵਾ ਉਸ ਲਈ ਹੋਰ ਕੁਝ ਵੀ ਨਹੀਂ ਕਰ ਸਕਿਆ। ਜਾਂਦਾ ਹੋਇਆ ਉਸ ਨੂੰ ਦੇ ਗਿਆ ਤੁਹਾਡੀ ਬੋਲੀ ਵਿੱਚ ਇੱਕ ਸਦੀਵੀ ਵਿਛੋੜਾ ਅਤੇ ਪਾਲਣ ਲਈ ਦੋ ਬੱਚੇ। ਮੈਂ ਤਾਂ ਜੋਬਨ ਰੁੱਤੇ ਮਰ ਗਿਆ, ਪਰ ਉਸ ਦੀ ਜੋਬਨ ਰੁੱਤ ਦਾ ਕੀ ਬਣਿਆ? ਤੂੰ ਉਸ ਨੂੰ ਕਦੀ ਕਦਾਈਂ ਚਿੱਠੀ ਲਿਖ ਛੱਡਿਆ ਕਰੀਂ, ਤੇ ਜੇ ਕਹੇ ਉਹ ਤਾਂ ਮੇਰੇ ਸਮਕਾਲੀਆਂ ਨੂੰ ਕਹੀਂ ਮੇਰੇ ਹਿੱਸੇ ਦੀ ਨਿੰਦਿਆ ਮੇਰੇ ਲਈ ਰਾਖ ਵੀ ਰੱਖਣ। ਮੇਰੇ ਬੱਚਿਆਂ ਉੱਤੇ, ਗੋਗੇ ਮੋਗੇ ਕਬੂਤਰਾਂ ਉੱਤੇ ਉਸ ਨਿੰਦਿਆ ਦਾ ਕਾਲਾ ਪਰਛਾਵਾਂ ਨਹੀਂ ਪੈਣਾ ਚਾਹੀਦਾ। ਬੀਬੀ ਭੈਣਾ, ਇਹ ਸਭ ਕੁਝ ਤੈਨੂੰ ਹੀ ਇਸ ਕਰਕੇ ਲਿਖ ਰਿਹਾ ਕਿਉਂਕਿ ਤੂੰ ਇਹਨਾਂ ਕਾਲੇ ਪਰਛਾਵਿਆਂ ਦੀ ਭੇਤਣ ਏ। ਨਾਲੇ ਉਂਝ ਵੀ ਇਸ ਵੇਲੇ ਤੇਰੇ ਤੋਂ ਸਿਵਾ ਕਿਸੇ ਹੋਰ ਦਾ ਸਿਰਨਾਵਾਂ ਮੈਨੂੰ ਜ਼ਬਾਨੀ ਯਾਦ ਨਹੀਂ। ਤੇ ਨੋਟਬੁੱਕ ਉਹ ਤਾਂ ਉੱਥੇ ਹੀ ਰਹਿ ਗਈ ਸੀ ਜਿੱਥੇ ਮੇਰੀਆਂ ਕਿਤਾਬਾਂ, ਮੇਰੀਆਂ ਹੱਥ ਲਿਖਤਾਂ ਤੇ ਮੇਰਾ ਜਿਸਮ। ਬੀਬੀ ਅਮਰਤਾ, ਜੀ ਕਰਦਾ ਲੱਖ ਸੰਬੋਧਨ ਬਦਲ ਬਦਲ ਕੇ ਤੇਰੇ ਨਾਲ ਇੱਕੋ ਹੀ ਗੱਲ ਕਰੀ ਜਾਵਾਂ। ਅੱਜ ਮੈਨੂੰ ਵਿਹਲ ਹੈ ਤੇ ਇੱਥੇ ਵਿਹਲ ਸਜ਼ਾ ਵਾਂਗੂ ਮਿਲਦੀ ਹੈ। ਤੁਸੀਂ ਲੋਕ ਅੰਦਾਜ਼ਾ ਲਾਉਂਦੇ ਹੋ ਕਿ ਜਿਨ੍ਹਾਂ ਰੂਹਾਂ ਦੀ ਗਤੀ ਨਹੀਂ ਹੁੰਦੀ, ਉਹ ਹਮੇਸ਼ਾ ਹੀ ਭਟਕਦੀਆਂ ਰਹਿੰਦੀਆਂ ਨੇ।
ਤੁਸੀਂ ਲੋਕ ਹਮੇਸ਼ਾ ਉਲਟਾ ਸੋਚਦੇ ਹੋ, ਉਲਟੀ ਗੱਲ ਕਰਦੇ ਹੋ। ਜਿਸ ਦੀ ਗਤੀ ਹੀ ਨਹੀਂ, ਉਹ ਭਲਾ ਭਟਕ ਕਿਵੇਂ ਸਕਦੀ ਹੈ? ਨਾਲੇ ਤੂੰ ਤਾਂ ਗਵਾਹ ਏਂ, ਮੇਰਾ ਜਿਸਮ ਵੀ ਕਦੋਂ ਕਦੇ ਟਿਕ ਕੇ ਬੈਠਿਆ ਸੀ। ਚੰਗੀ ਦੀਦੂਆ, ਤੈਨੂੰ ਇੱਕ ਭੇਤ ਦੀ ਗੱਲ ਦੱਸਾਂ। ਮੈਂ ਤਾਂ ਤਾਰਾ ਬਣਿਆ ਹਾਂ, ਨਾ ਫੁੱਲ। ਮੈਂ ਸਿਰਫ ਰੂਹ ਹਾਂ, ਤੁਹਾਡੀ ਹਵਾ ਦਾ ਹਿੱਸਾ, ਤੁਹਾਡੇ ਹਿੱਸੇ ਦਾ ਪਾਣੀ, ਤੁਹਾਡੇ ਪਾਣੀ ਦੀ ਤਰਲਤਾ। ਨਹੀਂ ਨਹੀਂ, ਮੈਂ ਪੂਰੀ ਤਰ੍ਹਾਂ ਸਮਝ ਨਹੀਂ ਸਕਿਆ। ਮੇਰੀ ਮਜਬੂਰੀ ਹੈ ਕਿ ਮੈਨੂੰ ਆਪਣੀ ਗੱਲ ਤੁਹਾਡੀ ਸ਼ਬਦਾਵਲੀ ਵਿੱਚ ਕਰਨੀ ਪੈ ਰਹੀ ਹੈ। ਤੁਹਾਡੀ ਗੱਲ ਤਾਂ ਤੁਹਾਡੇ ਸ਼ਬਦਾਂ ਵਿੱਚ ਕੀਤੀ ਜਾ ਸਕਦੀ ਹੈ, ਆਪਣੀ ਗੱਲ ਤੁਹਾਡੇ ਸ਼ਬਦਾਂ ਵਿੱਚ ਕਿਵੇਂ ਕਰਾਂ? ਇਸ ਲਈ ਥੋੜ੍ਹਾ ਨੂੰ ਬਹੁਤਾ ਸਮਝਣਾ। ਚਿੱਠੀ ਦਾ ਜਵਾਬ ਜ਼ਰੂਰ ਦੇਣਾ, ਡਾਕੇ ਪਾਉਣ ਦੀ ਲੋੜ ਨਹੀਂ, ਲਿਖ ਕੇ ਰੱਖ ਛੱਡਣਾ। ਯਕੀਨ ਕਰੀਂ, ਜਵਾਬ ਮੇਰੇ ਤੱਕ ਪਹੁੰਚ ਜਾਵੇਗਾ, ਬਿਲਕੁਲ ਓਕਣ ਹੀ ਜਿੱਕਣ ਮੇਰੀ ਚਿੱਠੀ ਤੈਨੂੰ ਜਾ ਮਿਲੀ ਏ। ਇਮਰੋਜ਼ ਨੂੰ ਯਾਦ, ਨਾਗਮਣੀ ਨੂੰ ਸਲਾਮ। ਦਿਲ ਦੇ ਸਾਰੇ ਪਿਆਰ ਤੇ ਸਤਿਕਾਰ ਨਾਲ ਤੇਰਾ ਨਿੱਕਾ ਵੀਰ ਸ਼ਿਵ, ਜੂਨ 1978। ਤਾਂ ਇਹ ਸੀ ਆਪਣੀ ਅੱਜ ਦੀ ਵੀਡੀਓ, ਜਿਸ ਵਿੱਚ ਇੱਕ ਚਿੱਠੀ ਦਾ ਜ਼ਿਕਰ ਹੈ ਜੋ Shiv kumar batalvi ਦੀ ਮੌਤ ਤੋਂ ਮਗਰੋਂ ਭੂਸ਼ਣ ਧਿਆਨਪੁਰੀ ਵੱਲੋਂ ਲਿਖੀ ਗਈ ਸੀ, ਸ਼ਿਵ ਨੂੰ ਆਪਦੇ ਵਿੱਚ ਸਮੋ ਕੇ ਜਾਂ ਸ਼ਿਵ ਦੇ ਵੱਲੋਂ Amrita pritam ਨੂੰ। ਤਾਂ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵਧੀਆ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਕਰਨ ਦੀ ਖੇਚਲ ਜ਼ਰੂਰ ਕਰਨੀ। ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਜੁੜੇ ਰਹੋ Punjabi Sahit ਨਾਲ।